ਅੱਗੇ ਵਧਣ ਲਈ ਮਾੜੇ ਰਾਹ ਵੱਲ ਨਹੀਂ ਤੱਕੀਦਾ। ਸਦਾ ਮਿਹਨਤ ਦੀ ਕਮਾਈ ਤੇ ਆਪਣੇ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੀਦਾ। ਇਸ ਦੁਨੀਆ ਵਿੱਚ ਗੁਰੂ ਹੀ ਸਾਨੂੰ ਚੰਗੇ ਰਸਤੇ ਵੱਲ ਜਾਣ ਵਾਲਾ ਰਾਹ ਦਿਖਾਉਂਦਾ ਹੈ ਅਤੇ ਮਾੜੇ ਰਾਹਾਂ ਤੋਂ ਜਾਣ ਲਈ ਸਾਨੂੰ ਰੋਕਦਾ ਹੈ। ਜੇ ਅਸੀਂ ਆਪਦੀ ਜ਼ਿੰਦਗੀ ਵਿੱਚ ਅਸੀਂ ਆਪਦਾ ਵਧੀਆ ਜੀਵਨ ਬਤੀਤ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਆਪਦੇ ਗੁਰੂ 'ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ, ਤਾਂ ਹੀ ਅਸੀਂ ਆਪਦੀ ਜ਼ਿੰਦਗੀ ਵਿੱਚ ਖੁਸ਼ੀਆਂ ਦਾ ਆਨੰਦ ਮਾਣ ਸਕਦੇ ਹਾਂ ਅਤੇ ਆਪਦੀਆਂ ਤਰੱਕੀਆਂ 'ਚ ਅੱਗੇ ਵੱਧ ਸਕਦੇ ਹਾਂ। ਜਦੋਂ ਸਾਨੂੰ ਆਪਦੇ ਗੁਰੂ 'ਤੇ ਪੂਰਾ ਵਿਸ਼ਵਾਸ ਹੋ ਜਾਂਦਾ ਹੈ ਤੇ ਫਿਰ ਗੁਰੂ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਦਿੰਦਾ ਹੈ ਤੇ ਸਾਨੂੰ ਤਰੱਕੀਆਂ ਵੱਲ ਜਾਣ ਵਾਲਾ ਰਸਤਾ ਆਪਦੇ ਆਪ ਦਿਖਾਈ ਦਿੰਦਾ ਹੈ। ਲੋਕ BP ਦੇ ਡਰ ਤੋਂ ਨਮਕ ਖਾਣਾ ਛੱਡ ਦਿੰਦੇ ਨੇ, ਸ਼ੂਗਰ ਦੇ ਡਰ ਤੋਂ ਮਿੱਠਾ ਖਾਣਾ ਛੱਡ ਦਿੰਦੇ ਨੇ, ਪਰ ਰੱਬ ਦੇ ਡਰ ਤੋਂ ਦੂਸਰਿਆਂ ਨੂੰ ਨੀਚਾ ਦਿਖਾਉਣਾ ਤੇ ਦੂਸਰਿਆਂ ਦਾ ਹੱਕ ਮਾਰਨਾ ਕਦੇ ਨਹੀਂ ਛੱਡਦੇ। ਇਸ ਦੁਨੀਆ ਵਿੱਚ ਲੋਕ ਬਿਮਾਰੀਆਂ ਤੋਂ ਇੰਨਾ ਜ਼ਿਆਦਾ ਡਰਦੇ ਹਨ ਕਿ ਉਹ ਕਦੇ ਕਦੇ ਰੱਬ ਤੋਂ ਵੀ ਨਹੀਂ ਡਰਦੇ। ਉਹ ਲੋਕ ਰੱਬ ਨੂੰ ਤਾਂ ਭੁੱਲ ਜਾਂਦੇ ਹਨ। ਉਹ ਲੋਕ ਰੱਬ ਨੂੰ ਭੁੱਲ ਕੇ ਲੋਕਾਂ ਨਾਲ ਬਹੁਤ ਬੁਰਾ ਵਿਵਹਾਰ ਕਰਦੇ ਹਨ। ਜੋ ਲੋਕ ਬੁਰੇ ਹੁੰਦੇ ਹਨ, ਉਹ ਇਮਾਨਦਾਰੀ ਤੇ ਨੇਕ ਕਮਾਈਆਂ ਕਰਨ ਵਾਲੇ ਲੋਕਾਂ ਦੀਆਂ ਨੇਕ ਕਮਾਈਆਂ ਵਿੱਚੋਂ ਵੀ ਹੱਕ ਮਾਰ ਲੈਂਦੇ ਹਨ। ਜਦੋਂ ਉਹ ਬੁਰੇ ਲੋਕ ਠੱਗੀਆਂ ਤੇ ਝੂਠਿਆਂ ਦੀ ਮਾਇਆ ਇਕੱਠੀ ਕਰ ਲੈਂਦੇ ਹਨ ਤਾਂ ਫਿਰ ਉਹਨਾਂ ਨੂੰ ਉਹ ਠੱਗੀਆਂ ਤੇ ਝੂਠਾਂ ਦੀ ਇਕੱਠੀ ਕੀਤੀ ਮਾਇਆ ਵਾਧਾ ਨਹੀਂ ਕਰਦੀ ਤੇ ਉਹ ਬਿਮਾਰੀਆਂ ਦੇ ਰੂਪ ਵਿੱਚ ਉਹਨਾਂ ਦੀ ਇਕੱਠੀ ਕੀਤੀ ਹੋਈ ਮਾਇਆ ਨਿਕਲ ਜਾਂਦੀ ਹੈ। ਚੁਗਲਖੋਰ ਜੇ ਨਾ ਹੋਣ ਜਹਾਨ ਅੰਦਰ, ਕਦੇ ਵੀ ਝਗੜਾ ਪਵੇ ਨਾ ਕਿਸੇ ਮਕਾਨ ਅੰਦਰ। ਜੇ ਕੋਈ ਇੱਕ ਦੂਜੇ ਦਾ ਵੰਡਾਵੇ ਫਰਕ ਨਹੀਂ ਭਗਵਾਨ ਤੇ ਇਨਸਾਨ ਅੰਦਰ। ਸਾਨੂੰ ਆਪਦੀ ਜ਼ਿੰਦਗੀ ਵਿੱਚ ਹਮੇਸ਼ਾ ਚੁਗਲਖੋਰਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ ਹੈ। ਜੋ ਲੋਕ ਚੁਗਲਖੋਰ ਹੁੰਦੇ ਹਨ, ਉਹ ਆਪਣਾ ਚੁਗਲੀ ਕਰਨ ਵਾਲਾ ਕੰਮ ਕਦੇ ਵੀ ਨਹੀਂ ਭੁੱਲਦੇ। ਉਹਨਾਂ ਨੇ ਹਮੇਸ਼ਾ ਇੱਕ ਦੂਜੇ ਇਨਸਾਨ ਕੋਲ ਚੁਗਲੀ ਕਰਨੀ ਹੀ ਹੁੰਦੀ ਹੈ। ਉਹ ਹਮੇਸ਼ਾ ਦੂਜੇ ਇਨਸਾਨਾਂ ਦੇ ਘਰਾਂ ਅਤੇ ਰਿਸ਼ਤੇਦਾਰਾਂ ਵਿੱਚ ਫਰਕ ਅਤੇ ਲੜਾਈ ਝਗੜੇ ਪਵਾਉਣੇ ਹੀ ਹੁੰਦੇ ਹਨ। ਉਹਨਾਂ ਚੁਗਲਖੋਰਾਂ ਨੂੰ ਚੁਗਲੀ ਵਾਲੇ ਕੰਮਾਂ ਵਿੱਚ ਸੰਤੁਸ਼ਟੀ ਮਿਲਦੀ ਹੈ। ਤੁਸੀਂ ਇਹਨਾਂ ਚੁਗਲਖੋਰ ਲੋਕਾਂ ਤੋਂ ਦੂਰ ਹੀ ਰਹੋ ਤੇ ਆਪਣੇ ਭਗਵਾਨ 'ਤੇ ਭਰੋਸਾ ਰੱਖੋ ਤੇ ਆਪਣੇ ਪਰਿਵਾਰ ਵਿੱਚ ਬੜੀ ਖੁਸ਼ੀ-ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰੋ। ਫਿਰ ਕਦੇ ਵੀ ਤੁਹਾਡੇ ਪਰਿਵਾਰ ਦੇ ਮੈਂਬਰ ਕਦੇ ਵੀ ਫਰਕ ਨਹੀਂ ਪੈਂਦਾ। ਬੜਾ ਖੂਬਸੂਰਤ ਰਿਸ਼ਤਾ ਹੈ ਮੇਰੇ ਤੇ ਮੇਰੇ ਵਾਹਿਗੁਰੂ ਦਾ। ਜ਼ਿਆਦਾ ਮੈਂ ਮੰਗਦਾ ਨਹੀਂ ਤੇ ਘੱਟ ਉਹ ਦਿੰਦਾ ਨਹੀਂ। ਜਦੋਂ ਅਸੀਂ ਆਪਦੇ ਜ਼ਿੰਦਗੀ ਵਿੱਚ ਵਾਹਿਗੁਰੂ ਨੂੰ ਆਪਦੇ ਸੱਚੇ ਦਿਲ ਨਾਲ ਯਾਦ ਕਰਦੇ ਹਾਂ ਤਾਂ ਵਾਹਿਗੁਰੂ ਵੀ ਸਾਡੇ 'ਤੇ ਮਿਹਰ ਭਰਿਆ ਹੱਥ ਰੱਖਦਾ ਹੈ। ਜਦੋਂ ਅਸੀਂ ਸੱਚੇ ਦਿਲੋਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤੇ ਜੋ ਕੁਝ ਵੀ ਵਾਹਿਗੁਰੂ ਤੋਂ ਮੰਗਦੇ ਹਾਂ, ਉਹੀ ਸਾਨੂੰ ਵਾਹਿਗੁਰੂ ਤੋਂ ਮਿਲ ਜਾਂਦਾ ਹੈ। ਇਨਸਾਨ ਨੂੰ ਆਪਦੀ ਜ਼ਿੰਦਗੀ ਵਿੱਚ ਆਪਦੇ ਕੰਮਾਂ ਕਾਰਾਂ ਦੇ ਵਿੱਚੋਂ ਕੁਝ ਸਮਾਂ ਤਾਂ ਵਾਹਿਗੁਰੂ ਨੂੰ ਯਾਦ ਕਰਨ ਲਈ ਜ਼ਰੂਰ ਕੱਢਣਾ ਚਾਹੀਦਾ ਹੈ। ਇਨਸਾਨ ਜਦੋਂ ਆਪਦਾ ਕੋਈ ਵੀ ਕੰਮ ਸ਼ੁਰੂ ਕਰਦਾ ਹੈ ਤਾਂ ਉਸ ਨੂੰ ਪਹਿਲਾਂ ਆਪਦੇ ਵਾਹਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਜਦੋਂ ਉਹ ਇਨਸਾਨ ਆਪਦਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵਾਹਿਗੁਰੂ ਨੂੰ ਯਾਦ ਕਰਦਾ ਹੈ ਤਾਂ ਉਹਦੇ ਕੰਮਾਂ ਵਿੱਚ ਵਾਹਿਗੁਰੂ ਵਾਧਾ ਕਰਦਾ ਹੈ ਤੇ ਇਨਸਾਨ ਨੂੰ ਆਪਦੇ ਕੰਮਾਂ ਵਿੱਚ ਤਰੱਕੀ ਮਿਲਦੀ ਹੈ। ਰੱਬ ਕਿਸੇ 'ਤੇ ਵੀ ਮਾੜਾ ਸਮਾਂ ਨਹੀਂ ਲਿਆਉਂਦਾ। ਉਹ ਤਾਂ ਬੰਦੇ ਨੂੰ ਕੁਝ ਘੜੀਆਂ ਔਖੇ ਸਮੇਂ ਵਿੱਚ ਪਾ ਕੇ ਆਪਣੇ ਬੇਗਾਨਿਆਂ ਦੀ ਪਹਿਚਾਣ ਕਰਾਉਂਦਾ ਹੈ। ਕੋਈ ਇਨਸਾਨ ਰੱਬ ਨੂੰ ਹਮੇਸ਼ਾ ਸੱਚੇ ਦਿਲੋਂ ਯਾਦ ਕਰਦਾ ਰਹਿੰਦਾ ਹੈ ਤਾਂ ਰੱਬ ਉਸ ਨੂੰ ਕਦੇ ਵੀ ਦੁੱਖਾਂ ਵਿੱਚ ਨਹੀਂ ਰੱਖਦਾ। ਉਹ ਤਾਂ ਹਮੇਸ਼ਾ ਇਨਸਾਨ ਨੂੰ ਸੁੱਖਾਂ ਵਿੱਚ ਹੀ ਰੱਖਦਾ ਹੈ। ਰੱਬ ਤਾਂ ਇਨਸਾਨ ਨੂੰ ਉਸਦੀ ਜ਼ਿੰਦਗੀ ਵਿੱਚ ਉਸ ਦੇ ਆਪਣੇ ਤੇ ਬੇਗਾਨਿਆਂ ਦੀ ਪਹਿਚਾਣ ਕਰਾਉਣੀ ਚਾਹੁੰਦਾ ਹੈ, ਤਾਂ ਹੀ ਰੱਬ ਸਾਨੂੰ ਕੁਝ ਸਮਾਂ ਦੁੱਖਾਂ ਦੀ ਘੜੀ ਵਿੱਚ ਪਾ ਦਿੰਦਾ ਹੈ ਤੇ ਫਿਰ ਸਾਨੂੰ ਉਸ ਸਮੇਂ ਆਪਣੇ ਤੇ ਬੇਗਾਨਿਆਂ ਦੀ ਪਹਿਚਾਣ ਆ ਜਾਂਦੀ ਹੈ। ਜੋ ਤੁਹਾਡਾ ਆਪਣਾ ਹੁੰਦਾ ਹੈ, ਉਹ ਤੁਹਾਡੇ ਦੁੱਖਾਂ ਵਿੱਚ ਤੁਹਾਡੇ ਨਾਲ ਖੜ੍ਹ ਜਾਂਦਾ ਹੈ। ਜੋ ਤੁਹਾਡਾ ਆਪਣਾ ਨਹੀਂ ਹੁੰਦਾ, ਉਹ ਤੁਹਾਡੇ 'ਤੇ ਆਏ ਦੁੱਖਾਂ ਦੇ ਸਮੇਂ ਵਿੱਚ ਤੁਹਾਡੇ ਨਾਲ ਕਦੇ ਵੀ ਨਹੀਂ ਖੜ੍ਹਦਾ। ਜੋ ਬੇਗਾਨਾ ਹੁੰਦਾ ਹੈ, ਉਹ ਤੁਹਾਡੇ ਸੁੱਖ ਵੇਲੇ ਹੀ ਤੁਹਾਡੇ ਨਾਲ ਖੜ੍ਹਦਾ ਹੈ, ਦੁੱਖ ਵੇਲੇ ਨਹੀਂ।